ਜੋ ਤੁਮ ਮੋ ਕੋ ਦੂਰ ਕਰਤ ਹਉ, ਤਉ ਤੁਮ ਮੁਕਤ ਬਤਾਵਹੁ। ਏਕ ਅਨੇਕ ਹੋਏ ਰਹਿਓ ਸਗਲ ਮਹਿ, ਅਬ ਕੈਸੇ ਭਰਮਾਵਹੁ। ਰਾਮ ਮੋ ਕਉ ਤਾਰ ਕਹਾਂ ਲੈ ਜਈਹੈ, ਸੋਧਾ ਮੁਕਤ ਕਹਾਂ ਦੇਉ ਕੈਸੀ, ਕਰ ਪ੍ਰਸਾਦ ਮੋਹਿ ਪਾਈ ਹੈ। ਰਹਾਉ। ਤਾਰਨ ਤਰਨ ਤਬੈ ਲਗ ਕਹੀਐ, ਜਬ ਲਗ ਤਤ ਨ ਜਾਣਿਆ। ਅਬ ਤਉ ਬਿਮਲ ਭਏ ਘਟ ਹੀ ਮਹਿ, ਕਹਿ ਕਬੀਰ ਮਨ ਮਾਨਿਆ। ਜਿਨ ਗੜ ਕੋਟ ਕੀਏ ਕੰਚਨ ਕੇ, ਛੋੜ ਗਿਆ ਸੋ ਰਾਵਨ। ਕਾਹੇ ਕੀਜਤ ਹੈ ਮਨ ਭਾਵਨ। ਜਬ ਜਮ ਆਏ ਕੇਸ ਤੇ ਪਕਰੈ, ਤਹ ਹਰ ਕੋ ਨਾਮ ਛਡਾਵਨ। ਰਹਾਉ। ਕਾਲ ਅਕਾਲ ਖਸਮ ਕਾ ਕੀਨਾ, ਇਹੋ ਪਰਪੰਚ ਬਧਾਵਨ। ਕਹਿ ਕਬੀਰ ਤੇ ਅੰਤੇ ਮੁਕਤੇ, ਜਿਨ ਹਿਰਦੈ ਰਾਮ ਰਸਾਇਨ। ਦੇਹੀ ਗਾਵਾ ਜੀਉ ਧਰ ਮਹਿਤਾ, ਬਸਹਿ ਪੰਚ ਕਿਰਸਾਨਾ। ਨੈਨੂ ਨਕਟੂ ਸ਼ਰਵਨੂ ਰਸਪਤ, ਇੰਦਰੀ ਕਹਿਆ ਨਾ ਮਾਨਾ। ਬਾਬਾ ਅਬ ਨਾ ਬਸਉ ਇਹ ਗਾਉ, ਘਰੀ ਘਰੀ ਕਾ ਲੇਖਾ ਮੰਗੈ, ਕਾਇਥ ਚੇਤੂ ਨਾਉ। ਰਹਾਉ। ਧਰਮ ਰਾਏ ਜਬ ਲੇਖਾ ਮੰਗੈ, ਬਾਕੀ ਨਿਕਸੀ ਭਾਰੀ। ਪੰਚ ਕਿਰਸਾਨ ਵਾ ਭਾਗ ਗਏ, ਲੈ ਬਾਧਿਓ ਜੀਉ ਦਰਬਾਰੀ। ਕਹੈ ਕਬੀਰ ਸੁਨਹੁ ਰੇ ਸੰਤਹੁ, ਖੇਤ ਹੀ ਕਰਹੁ ਨਿਬੇਰਾ। ਅਬ ਕੀ ਬਾਰ ਬਖਸ਼ ਬੰਦੇ ਕੋ, ਬਹੁਰ ਨਾ ਭਉ ਜਲ ਫੇਰਾ। ਰਾਗ ਮਾਰੂ ਬਾਣੀ ਕਬੀਰ ਜੀਓ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਨਭਉ ਕਿਨੈ ਨਾ ਦੇਖਿਆ ਬੈਰਾਗੀ ਅੜੇ, ਬਿਨ ਭੈ ਅਨਭਉ ਹੋਇ ਵਣਾ ਹੰਬੈ।
ਸਾਧ ਸੰਗਤ ਜੀ, ਮਾਰਵਾੜ ਇਲਾਕੇ ਦੇ ਕਿਸੇ ਪ੍ਰੇਮੀ ਨੂੰ ਭਗਤ ਕਬੀਰ ਜੀ ਨੇ ਉਪਦੇਸ਼ ਬਖਸ਼ਿਸ਼ ਕੀਤਾ ਹੈ ਔਰ ਉਧਰ ਦੀ ਬੋਲੀ ਇਹ ਰੱਖੀ ਹੈ, ਵਣਾ ਹੰਬੈ। ਜੀ ਹਾਂ, ਇਸੇ ਤਰ੍ਹਾਂ ਹੀ ਹੈ। ਇਹ ਵਣਾ ਹੰਬੈ ਦਾ ਭਾਵ ਹੈ। ਭਗਤ ਜੀ ਉਪਦੇਸ਼ ਬਖਸ਼ਦੇ ਨੇ, ਉਹ ਉਸ ਦੇ ਮੰਨਣ ਵਿੱਚ ਆਉਂਦਾ ਤਾਂ ਕਹਿੰਦਾ ਹਾਂ ਜੀ ਇਸੇ ਤਰ੍ਹਾਂ ਹੈ। ਸੋ ਭਗਤ ਜੀ ਨੇ ਇਉਂ ਇਹ ਚਾਲ ਕਾਵ ਦੀ ਵਣਾ ਹੰਬੈ ਕਹਿ ਕੇ ਇੱਥੇ ਉਚਾਰਨ ਕੀਤੀ ਹੈ। ਵਣਾ ਹੰਬੈ ਇਸੇ ਤਰ੍ਹਾਂ ਹੀ ਹੈ। ਹਾਂਜੀ।
ਅਨਭਉ ਕਿਨੈ ਨਾ ਦੇਖਿਆ ਬੈਰਾਗੀ ਅੜੇ। ਬਿਨ ਭੈ ਅਨਭਉ ਹੋਏ ਵਣਾ ਹੰਬੈ। ਸਹੁ ਹਦੂਰ ਦੇਖੈ ਤਾਂ ਭਉ ਪਵੈ ਬੈਰਾਗੀ ਅੜੇ। ਹੁਕਮੈ ਬੂਝੈ ਤਾਂ ਨਿਰਭਉ ਹੋਏ ਵਣਾ ਹੰਬੈ।
ਹਾਂਜੀ,
ਹਰ ਪਾਖੰਡ ਨਾ ਕੀਜਈ ਬੈਰਾਗੀ ਅੜੇ। ਪਾਖੰਡ ਰਤਾ ਸਭ ਲੋਕ ਵਣਾ ਹੰਬੈ। ਤ੍ਰਿਸ਼ਨਾ ਪਾਸ ਨਾ ਛੋਡਾਈ ਬੈਰਾਗੀ ਅੜੇ। ਮਮਤਾ ਜਾਲਿਆ ਪਿੰਡ ਵਣਾ ਹੰਬੈ। ਚਿੰਤਾ ਜਾਲ ਤਨ ਜਾਲਿਆ ਬੈਰਾਗੀ ਅੜੇ। ਜੇ ਮਨ ਮਿਰਤਕ ਹੋਏ ਵਣਾ ਹੰਬੈ। ਸਤਿਗੁਰ ਬਿਨ ਬੈਰਾਗ ਨਾ ਹੋਵਈ ਬੈਰਾਗੀ ਅੜੇ। ਜੇ ਲੋਚੈ ਸਭ ਕੋਇ ਵਣਾ ਹੰਬੈ। ਕਰਮ ਹੋਵੈ ਸਤਿਗੁਰ ਮਿਲੈ ਬੈਰਾਗੀ ਅੜੇ। ਸਹਜੇ ਪਾਵੈ ਸੋਇ ਵਣਾ ਹੰਬੈ। ਕਹੋ ਕਬੀਰ ਇਕ ਬੇਨਤੀ ਬੈਰਾਗੀ ਅੜੇ। ਮੋਕੋ ਭਉ ਜਲ ਪਾਰ ਉਤਾਰ ਵਣਾ ਹੰਬੈ।
ਜਿਵੇਂ ਸਾਧ ਸੰਗਤ ਜੀ ਆਪਾਂ ਨੂੰ ਕੋਈ ਗੱਲ ਸਮਝਾਵੇ ਤਾਂ ਆਪਾਂ ਸਮਝ ਕੇ ਇਉਂ ਕਹਿ ਦਿੰਦੇ ਨੇ ਕਿ ਠੀਕ ਹੈ, ਠੀਕ ਹੈ, ਇਸੇ ਤਰ੍ਹਾਂ ਹੀ ਠੀਕ ਹੈ। ਵਣਾ ਹੰਬੈ ਦਾ ਇੱਥੇ ਇਹੀ ਅਰਥ ਹੈ। ਇਹ ਮਾਰਵਾੜ ਦੇ ਇਲਾਕੇ ਦੀ, ਦਿੱਲੀ ਦੇ ਨੇੜੇ ਦੇ ਇਲਾਕੇ ਦੀ ਵੀ ਬੋਲੀ ਹੈ। ਉਹ ਵਣਾ ਹੰਬੈ, ਵਣਾ ਹੰਬੈ ਇਉਂ ਬੋਲਦੇ ਨੇ। ਇਹ ਭਗਤ ਜੀ ਨੇ ਪਦ ਇੱਥੇ ਰੱਖਿਆ ਹੈ।
ਰਾਜਨ ਕੌਣ ਤੁਮਾਰੈ ਆਵੈ, ਐਸੋ ਭਾਉ ਬਿਦਰ ਕੋ ਦੇਖਿਓ, ਉਹ ਗਰੀਬ ਮੋਹਿ ਭਾਵੈ ਰਹਾਉ।
ਸਾਧ ਸੰਗਤ ਜੀ, ਜਦੋਂ ਭਗਵਾਨ ਕ੍ਰਿਸ਼ਨ ਜੀ ਪਾਂਡਵਾਂ ਵੱਲੋਂ ਵਕੀਲ ਬਣ ਕੇ ਦੁਰਯੋਧਨ ਨੂੰ ਇਹ ਸਮਝਾਉਣ ਵਾਸਤੇ ਆਏ ਸਨ ਕਿ ਤੂੰ ਪਾਂਡਵਾਂ ਨੂੰ ਪੰਜ ਪਿੰਡ ਹੀ ਰਹਿਣ ਵਾਸਤੇ ਦੇ ਦੇ। ਵਕੀਲ ਬਣ ਕੇ ਆਏ ਹੋਏ ਉਹ ਰਾਤ ਬਿਦਰ ਦੇ ਘਰ ਰਹੇ ਸਨ। ਬਿਦਰ ਜੋ ਦੁਰਯੋਧਨ ਦਾ ਚਾਚਾ ਵੀ ਸੀ ਔਰ ਵਜ਼ੀਰ ਵੀ ਸੀ, ਪਰ ਪਰਮੇਸ਼ਰ ਦਾ ਭਗਤ ਸੀ। ਉਹਦੀ ਭਾਵਨਾ, ਸ਼ਰਧਾ, ਭਗਤੀ ਦੇਖ ਕੇ ਭਗਵਾਨ ਜੀ ਨੇ ਰਾਤ ਬਿਦਰ ਦੇ ਘਰ ਕੱਟੀ ਤੇ ਅਲੂਣਾ ਸਾਗ ਖਾਧਾ। ਅਗਲੇ ਦਿਨ ਦਰਬਾਰ ਦੇ ਵਿੱਚ ਦੁਰਯੋਧਨ ਭਗਵਾਨ ਕ੍ਰਿਸ਼ਨ ਜੀ ਨੂੰ ਰੁੱਖਾ ਹੋ ਕੇ ਬੋਲਿਆ। ਭਾਈ ਗੁਰਦਾਸ ਜੀ ਨੇ ਵੀ ਆਪਣੀਆਂ ਵਾਰਾਂ ਵਿੱਚ ਇਹ ਬਚਨ ਲਿਖੇ ਨੇ, ਬੋਲੇ ਦੁਰਯੋਧਨ ਹੋਏ ਰੁੱਖਾ। ਰੁੱਖਾ ਹੋ ਕੇ ਕਹਿੰਦਾ, ਘਰ ਸਾਡਾ ਛੱਡ ਕੇ, ਅਸੀਂ ਰਾਜੇ ਮਹਾਰਾਜੇ ਹਾਂ, ਸਾਡਾ ਘਰ ਛੱਡ ਕੇ ਗੋਲੇ ਦੇ ਘਰ ਜਾਹੇ ਕੇ ਸੁੱਖਾ। ਗੋਲੇ ਦੇ ਘਰ ਕੀ, ਨੌਕਰ ਦੇ ਘਰ ਰਾਤ ਕੱਟੀ, ਉੱਥੇ ਤੈਨੂੰ ਕੀ ਸੁੱਖ ਮਿਲਿਆ ਹੋਵੇਗਾ?
ਤੇ ਝੁੰਗੀ ਜਾਏ ਬੁਲਾਇਓਨ ਸਭਨਾ ਦੇ ਜੀ ਅੰਦਰ ਧੁਖਾ। ਸਾਡਾ ਰਾਜ ਮਹਿਲ ਛੱਡ ਕੇ ਸਾਡੇ ਨੌਕਰ ਦੇ ਘਰ ਝੁੱਗੀ 'ਚ ਰਾਤ ਕੱਢੀ। ਇਹਦਾ ਭਾਵ ਇਹ ਨਹੀਂ ਵੀ ਉਹ ਝੁੱਗੀ 'ਚ ਰਹਿੰਦਾ ਸੀ, ਘਰ ਤਾਂ ਉਹਦਾ ਵੀ ਠੀਕ ਸੀ, ਪਰ ਰਾਜਿਆਂ ਦੇ ਸਾਹਮਣੇ ਵਜ਼ੀਰ ਦਾ ਘਰ ਛੋਟਾ ਹੀ ਹੁੰਦਾ ਹੈ। ਇਸ ਕਰਕੇ ਰਾਜੇ ਨੇ ਆਪਣੇ ਹੰਕਾਰ ਵਿੱਚ ਇਹ ਬਚਨ ਕਹੇ ਤੇ ਭਗਵਾਨ ਕ੍ਰਿਸ਼ਨ ਜੀ ਨੇ ਉਹਦਾ ਜੋ ਜਵਾਬ ਦਿੱਤਾ, ਉਹ ਇੱਥੇ ਭਗਤ ਕਬੀਰ ਸਾਹਿਬ ਜੀ ਮਹਾਰਾਜ ਆਪਣੀ ਬਾਣੀ 'ਚ ਬਿਆਨ ਕਰ ਰਹੇ ਨੇ। ਇਹ ਦੱਸ ਰਹੇ ਨੇ ਕਿ ਰਾਜਨ ਕੌਣ ਤੁਮਾਰੇ ਆਵੈ, ਜਿਹੜਾ ਪ੍ਰੇਮ, ਜਿਹੜੀ ਸ਼ਰਧਾ, ਜਿਹੜਾ ਪਿਆਰ ਸਾਨੂੰ ਬਿਦਰ ਦੇ ਘਰੋਂ ਮਿਲਿਆ ਹੈ, ਉਹ ਤੇਰੇ ਅੰਦਰ ਨਜ਼ਰ ਹੀ ਨਹੀਂ ਆਇਆ। ਸੋ ਇਹ ਬਚਨ ਇੱਥੇ ਆਇਆ ਹੈ, ਸਰਵਣ ਕਰੀਏ ਜੀ।
ਰਾਜਨ ਕੌਣ ਤੁਮਾਰੈ ਆਵੈ, ਐਸੋ ਭਾਉ ਬਿਦਰ ਕੋ ਦੇਖਿਓ, ਉਹ ਗਰੀਬ ਮੋਹਿ ਭਾਵੈ। ਰਹਾਉ। ਹਸਤੀ ਦੇਖ ਭਰਮ ਤੇ ਭੂਲਾ, ਸ੍ਰੀ ਭਗਵਾਨ ਨਾ ਜਾਣਿਆ। ਤੂੰ
ਆਪਣੇ ਹਾਥੀ ਘੋੜੇ, ਰਾਜ ਸਾਜ, ਆਪਣੀਆਂ ਪਦਵੀਆਂ ਦੇਖ ਕੇ ਭੁੱਲ ਗਿਆ। ਕਹਿੰਦੇ ਹਨ ਕਿ ਜਦੋਂ ਭਗਵਾਨ ਜੀ ਆਏ ਨੇ ਪਹਿਲੀ ਵਾਰ ਵਕੀਲ ਬਣ ਕੇ ਸ਼ਹਿਰ ਦੇ ਵਿੱਚ ਵੜੇ ਹਨ, ਤਾਂ ਰਸਤੇ ਵਿੱਚ ਦੁਰਯੋਧਨ ਉਹਨਾਂ ਨੂੰ ਮਿਲਿਆ ਸੀਗਾ। ਦੁਰਯੋਧਨ ਆਪਣੇ ਹਾਥੀ ਘੋੜੇ ਦੇਖਣ ਜਾ ਰਿਹਾ ਸੀਗਾ ਤੇ ਭਗਵਾਨ ਕ੍ਰਿਸ਼ਨ ਜੀ ਨੇ ਉਹਨੂੰ ਆ ਕੇ ਫਤਿਹ ਵੀ ਬੁਲਾਈ, ਪਰ ਅੱਗੋਂ ਉਹਨੇ ਇਹ ਨਹੀਂ ਆਖਿਆ ਵੀ ਚਲੋ ਮੈਂ ਤੁਹਾਨੂੰ ਆਪਣੇ ਘਰ ਲੈ ਚੱਲਾਂ, ਜਲ ਪਾਣੀ ਛਕੋ, ਬੈਠੋ। ਲਾਪਰਵਾਹੀ ਜੀ ਨਾਲ ਕੋਲੋਂ ਦੀ ਲੰਘ ਗਿਆ ਤੇ ਅਗਲੇ ਦਿਨ ਉਲਾਂਭਾ ਦਿੰਦਾ। ਤੋ ਮਹਾਰਾਜ ਕਹਿੰਦੇ ਵੀ ਆਪਣੇ ਹਾਥੀ ਘੋੜਿਆਂ ਦਾ ਤਾਂ ਤੈਨੂੰ ਖਿਆਲ ਹੈ, ਪਰ ਸ੍ਰੀ ਭਗਵਾਨ ਦੀ ਤੈਨੂੰ ਸੋਝੀ ਕੋਈ ਨਹੀਂ। ਹਾਂਜੀ।
ਤੁਮਰੋ ਦੂਧ ਬਿਦਰ ਕੋ ਪਾਨੋ, ਅੰਮ੍ਰਿਤ ਕਰ ਮੈਂ ਮਾਨਿਆ।
ਹਾਂਜੀ,
ਤੁਮਰੋ ਦੂਧ ਬਿਦਰ ਕੋ ਪਾਨੋ, ਅੰਮ੍ਰਿਤ ਕਰ ਮੈਂ ਮਾਨਿਆ।
ਹਾਂ।
ਖੀਰ ਸਮਾਨ ਸਾਗ ਮੈਂ ਪਾਇਆ, ਗੁਣ ਗਾਵਤ ਰੈਨ ਬਿਹਾਨੀ। ਕਬੀਰ ਕੋ ਠਾਕੁਰ ਆਨੰਦ ਬਿਨੋਦੀ, ਜਾਤ ਨਾ ਕਾਹੂ ਕੀ ਮਾਨੀ। ਸ਼ਲੋਕ ਕਬੀਰ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੈ ਘਾਉ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਉ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ।